ਠੀਕ ਆ, ਉਹਨਾਂ ਨੇ ਅਸੀਂ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਹੈਗਾ, ਕੋਈ ਨੱਥ ਨਹੀਂ ਪੈ ਰਹੀ। ਅਸੀਂ ਜਗਰਾਵਾਂ ਤੱਕ, ਲੁਧਿਆਣੇ ਤੱਕ ਸਾਰੇ ਪ੍ਰਸ਼ਾਸਨ ਨੂੰ ਮੈਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਠੀਕ ਆ, ਉਸ ਤੋਂ ਬਾਅਦ ਅਸੀਂ ਸੋਚਿਆ ਵੀ ਪੰਚਾਇਤੀ ਤੌਰ ਤੇ ਮਤਾ ਪਾਵਾਂਗੇ, ਉਹਨਾਂ ਨੂੰ ਅਸੀਂ ਪਿੰਡ ਦੇ ਵਿੱਚੋਂ ਕੱਢਾਂਗੇ। ਪਰ ਅਸੀਂ ਪੁਲਿਸ ਨੂੰ ਨਾਲ ਲੈ ਕੇ ਅਸੀਂ ਪਿੰਡ ਵਾਲਿਆਂ ਨੇ ਇਹ ਸੋਚਿਆ ਵੀ ਅਸੀਂ ਇੱਕ ਵਾਰੀ ਪਿੰਡ ਤੌਰ ਤੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਣਾ ਚਾਹਾਂਗੇ। ਠੀਕ ਆ, ਅਸੀਂ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਤੀ ਆ ਤੇ ਤਲਾਸ਼ੀ ਲੈਣ ਦੇ ਮੁਤਾਬਿਕ ਸਾਨੂੰ ਗਹਿਣੇ ਉਹਨਾਂ ਦੇ ਘਰ ਦੇ ਵਿੱਚੋਂ ਜੋ ਜੋ ਬੰਦੇ ਉਹਨਾਂ ਨੂੰ ਦੇ ਕੇ ਗਏ ਆ, ਉਹਨਾਂ ਦੀ ਜੁਐਲਰੀ ਦੇ ਨਾਲ ਪਰਚੀਆਂ ਨੇਗੀਆਂ ਸਾਡੇ ਕੋਲ। ਠੀਕ ਆ, ਨੰਬਰ ਦੇ ਉੱਤੇ ਇਹ ਆ ਉਹਨਾਂ ਦੇ ਬਿੱਡਾਂ ਦੇ ਵਿੱਚੋਂ ਪੈਸੇ ਮਿਲੇ ਆ, ਸਾਨੂੰ ਪਤਾ ਹੀ ਨਹੀਂ ਹੈਗਾ ਕਿੰਨੇ ਕਿੰਨੇ ਹੈਗੇ। ਠੀਕ ਆ, ਕੋਈ ਗਿਣਤੀ ਨਹੀਂ ਆ ਵੀ। ਉਸ ਤੋਂ ਬਾਅਦ ਸਾਨੂੰ ਇੱਕ ਕੰਪਿਊਟਰਾਈਜ਼ ਕੰਡਾ ਮਿਲਿਆ ਉਹਨਾਂ ਦੇ ਘਰ ਤੋਂ। ਠੀਕ ਆ, ਉਸ ਤੋਂ ਬਾਅਦ ਆ ਨਿੱਕੀਆਂ ਨਿੱਕੀਆਂ ਪਰਚੀਆਂ ਉਹਨਾਂ ਦੇ ਘਰੋਂ ਮਿਲੀਆਂ ਨੇਗੀਆਂ। ਠੀਕ ਆ, ਜੋ ਲਿਫਾਫੀਆਂ ਜਿਹਦੇ ਵਿੱਚ ਚਿੱਟਾ ਪਾ ਕੇ ਉਹ ਵੇਟ ਕਰਕੇ ਦਿੰਦੇ ਆ ਤੇ ਇਹਦੇ ਵਿੱਚ ਸਾਨੂੰ ਸਰਿੰਜਾਂ ਮਿਲੀਆਂ ਨੇ ਤੇ ਆਹ ਮੋਬਾਈਲ ਮਿਲੇ ਆ ਉਹਨਾਂ ਦੇ ਘਰ ਤੋਂ, ਆਹ ਪੈਸੇ ਮਿਲੇ ਆ ਤੇ ਆਹ ਬਾਕੀ ਜਿਹੜੇ ਹੈਗੇ ਆ, ਆਹ ਮੁੰਡੇ ਆਉਂਦੇ ਹੋਣਗੇ, ਨਹੀਂ ਕੁਛ ਹੁੰਦਾ ਉਹ ਤੇ ਆਪਦੀ ਹਰ ਇੱਕ ਚੀਜ਼ ਉਹਨਾਂ ਕੋਲ ਗਿਰਵੀ ਧਰ ਕੇ ਜਾਂਦੇ ਆ। ਤੇ ਐਦਾਂ ਹੀ ਸਾਡੇ ਕੋਲ ਸਰਿੰਜਾਂ ਨੇਗੀਆਂ, ਇੰਜੈਕਸ਼ਨ ਮਿਲੇ ਆ ਸਾਨੂੰ ਉੱਦਾਂ ਹੀ।
ਸਰਿੰਜਾਂ ਦਿਖਾਓ ਜੀ, ਸਰਿੰਜਾਂ।
ਮੈਂ ਰੱਖੀਆਂ
ਹੈਗੀਆਂ ਨੇ ਇਹਦੇ ਵਿੱਚ।
ਇਹ ਮੰਡਿਆਣੀ ਪਿੰਡ ਦਾ ਹਾਲ ਆ ਜੀ।
ਆਹ ਦੇਖੋ,
ਆਹ ਸਰਿੰਜਾਂ ਦੇਖ ਲਓ।
ਆਹ ਦੇਖੋ, ਆਹ ਦੇਖੋ।
police ਪ੍ਰਸ਼ਾਸਨ ਕਹਿੰਦਾ ਜੀ ਸਾਨੂੰ ਸਬੂਤ ਦਿਓ।
ਪ੍ਰਸ਼ਾਸਨ ਸਾਨੂੰ ਇਹ ਗੱਲ ਕਹਿ ਰਿਹਾ ਸੀ, ਬਾਰ-ਬਾਰ ਐਸਐਚਓ ਸਾਹਿਬ ਇਹ ਗੱਲ ਕਹਿ ਰਹੇ ਸੀ, sarpanch ਸਾਹਿਬ ਸਾਨੂੰ ਸਬੂਤ ਦਿਵੋ।
ਹਾਂ, ਹੁਣ ਸਬੂਤ ਦੇ ਦਿੱਤਾ ਜੀ।
ਠੀਕ ਆ, ਹੁਣ ਅਸੀਂ ਸਾਰੇ ਪਿੰਡ ਵਾਲਿਆਂ ਨੂੰ ਉਹਨਾਂ ਨੂੰ ਸਬੂਤ ਦੇ ਰਹੇ ਆ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿੰਨੇ ਇੱਥੇ ਵੀਰ LIVE ਹੋ ਰਹੇ ਆ, ਸਾਰਿਆਂ ਨੂੰ ਬੇਨਤੀ ਆ ਕਿ ਸਾਡੀ ਇਹ ਮੰਗ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਅਸੀਂ ਪਿੰਡ ਵਾਲਿਆਂ ਨੂੰ ਹੁਣ ਸਬੂਤ ਵੀ ਦੇਤੇ ਆ ਤੇ ਹੁਣ ਹਲਕੇ ਦਾਖੇ ਦੇ ਮੰਡਿਆਣੀ ਵਿੱਚੋਂ ਸਬੂਤ ਦੇਤੇ ਆ, ਜਿਹੜਾ ਪਿੰਡ ਦੇ ਚਿੱਟੇ ਵੇਚਣ ਦੇ ਵਿੱਚ ਇੱਕ ਨੰਬਰ ਤੇ ਸੀਗਾ ਸਾਰਾ ਕੁਝ।
ਹਲਕੇ ਦਾਖੇ ਦਾ ਪਿੰਡ ਮੰਡਿਆਣੀ।
ਹੁਣ ਦੱਸੋ, ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਹੁਣ ਆਪਣੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਾਡੇ ਪਿੰਡ ਦੇ ਵਿੱਚੋਂ ਕੱਢਿਆ ਜਾਵੇ। ਠੀਕ ਆ,
ਹੁਣ ਦੇਖਣਾ ਇਹ ਵੀ ਹੋਊਗਾ ਜਿਹੜਾ ਸਮਾਨ ਇਹਨਾਂ ਫੜਿਆ ਵਾ, police ਵਾਲੇ ਕਦੋਂ ਤੱਕ ਉਹਨਾਂ ਨੂੰ ਰਿਹਾਈ ਕਰਦੇ ਆ। ਕਿਰਪਾ ਕਰਕੇ ਉਹਨਾਂ ਨੂੰ ਬਣਦੀ ਕਾਰਵਾਈ, ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਅਸੀਂ ਸਾਡੀ ਬੇਨਤੀ ਪ੍ਰਸ਼ਾਸਨ ਅੱਗੇ ਇਹੀ ਆ, ਇਹ ਨਹੀਂ ਹੈਗਾ ਅੱਗੇ ਪਿੰਡ ਦੇ ਵਿੱਚੋਂ ਉਹ ਫੜ ਕੇ ਲੈ ਜਾਂਦੀ ਸੀ police, ਉਹਨਾਂ ਨੂੰ ਪਿੰਡ ਵਿੱਚੋਂ ਹੀ ਜਾ ਕੇ ਛਡਾ। ਵੀਰ ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਤੁਹਾਡੇ ਬੱਚੇ ਬਾਹਰ ਨੇ ਨਾ ਤਾਂ ਘੱਟੋ ਘੱਟ ਸਾਡੇ ਬੱਚੇ ਖਰਾਬ ਨਾ ਕਰੋ।
ਜਿਹੜਾ ਜ਼ਮਾਨਤ ਕਰਾਊ ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਵੇ।
ਠੀਕ ਆ, ਤੁਸੀਂ ਜ਼ਮਾਨਤ ਨੰਬਰ 1 ਅਸੀਂ ਮਤਾ ਪਾਵਾਂਗੇ ਉਹਨੂੰ ਪਿੰਡੋਂ ਬਾਹਰ ਕੱਢਣ ਦਾ। ਨੰਬਰ 2 ਤੇ ਮਤਾ ਮੇਰਾ ਇਹ ਹੋਊ, ਜਿਹੜਾ ਵੀ ਪਿੰਡ ਵਿੱਚੋਂ ਉਹਨਾਂ ਦੀ ਜ਼ਮਾਨਤ ਕਰਾਊਗਾ, ਚਾਹੇ ਜਰਨਲ ਦਾ, ਕੋਈ ਵੀ ਕੈਟਾਗਰੀ ਨੂੰ ਸੰਬੰਧ ਰੱਖਦਾ, ਕੋਈ ਵੀ ਪਾਰਟੀ, police.
ਆਈ, ਠੀਕ ਆ, ਉਹਨਾਂ ਨੇ ਅਸੀਂ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਹੈਗਾ, ਕੋਈ ਨੱਥ ਨਹੀਂ ਪੈ ਰਹੀ। ਅਸੀਂ ਜਗਰਾਵਾਂ ਤੱਕ, ਲੁਧਿਆਣੇ ਤੱਕ ਸਾਰੇ ਪ੍ਰਸ਼ਾਸਨ ਨੂੰ ਮੈਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਠੀਕ ਆ, ਉਸ ਤੋਂ ਬਾਅਦ ਅਸੀਂ ਸੋਚਿਆ ਵੀ ਪੰਚਾਇਤੀ ਤੌਰ ਤੇ ਮਤਾ ਪਾਵਾਂਗੇ, ਉਹਨਾਂ ਨੂੰ ਅਸੀਂ ਪਿੰਡ ਦੇ ਵਿੱਚੋਂ ਕੱਢਾਂਗੇ। ਪਰ ਅਸੀਂ police ਨੂੰ ਨਾਲ ਲੈ ਕੇ ਅਸੀਂ ਪਿੰਡ ਵਾਲਿਆਂ ਨੇ ਇਹ ਸੋਚਿਆ ਵੀ ਅਸੀਂ ਇੱਕ ਵਾਰੀ ਪਿੰਡ ਤੌਰ ਤੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਣਾ ਚਾਹਾਂਗੇ। ਠੀਕ ਆ, ਅਸੀਂ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਤੀ ਆ ਤੇ ਤਲਾਸ਼ੀ ਲੈਣ ਦੇ ਮੁਤਾਬਿਕ ਸਾਨੂੰ ਗਹਿਣੇ ਉਹਨਾਂ ਦੇ ਘਰ ਦੇ ਵਿੱਚੋਂ ਜੋ ਜੋ ਬੰਦੇ ਉਹਨਾਂ ਨੂੰ ਦੇ ਕੇ ਗਏ ਆ, ਉਹਨਾਂ ਦੀ ਜੁਐਲਰੀ ਦੇ ਨਾਲ ਪਰਚੀਆਂ ਨੇਗੀਆਂ ਸਾਡੇ ਕੋਲ। ਠੀਕ ਆ, ਨੰਬਰ ਦੇ ਉੱਤੇ ਇਹ ਆ ਉਹਨਾਂ ਦੇ ਬਿੱਡਾਂ ਦੇ ਵਿੱਚੋਂ ਪੈਸੇ ਮਿਲੇ ਆ, ਸਾਨੂੰ ਪਤਾ ਹੀ ਨਹੀਂ ਹੈਗਾ ਕਿੰਨੇ ਕਿੰਨੇ ਹੈਗੇ।
ਜਿਨ੍ਹਾਂ ਦੀ ਕੋਈ ਗਿਣਤੀ ਨਹੀਂ।
ਠੀਕ ਆ, ਕੋਈ ਗਿਣਤੀ ਨਹੀਂ ਆ ਵੀ। ਉਸ ਤੋਂ ਬਾਅਦ ਸਾਨੂੰ ਇੱਕ ਕੰਪਿਊਟਰਾਈਜ਼ ਕੰਡਾ ਮਿਲਿਆ ਉਹਨਾਂ ਦੇ ਘਰ ਤੋਂ। ਠੀਕ ਆ, ਉਸ ਤੋਂ ਬਾਅਦ ਆ ਨਿੱਕੀਆਂ ਨਿੱਕੀਆਂ ਪਰਚੀਆਂ ਉਹਨਾਂ ਦੇ ਘਰੋਂ ਮਿਲੀਆਂ ਨੇਗੀਆਂ। ਠੀਕ ਆ, ਜੋ ਲਿਫਾਫਿਆਂ ਜਿਹਦੇ ਵਿੱਚ ਚਿੱਟਾ ਪਾ ਕੇ ਉਹ ਵੇਟ ਕਰਕੇ ਦਿੰਦੇ ਆ, ਤੇ ਇਹਦੇ ਵਿੱਚ ਸਾਨੂੰ ਸਰਿੰਜਾਂ ਮਿਲੀਆਂ ਨੇ ਤੇ ਆਹ ਮੋਬਾਈਲ ਮਿਲੇ ਆ ਉਹਨਾਂ ਦੇ ਘਰ ਤੋਂ, ਆਹ ਪੈਸੇ ਮਿਲੇ ਆ ਤੇ ਆਹ ਬਾਕੀ ਜਿਹੜੇ ਹੈਗੇ ਆ, ਆਹ ਮੁੰਡੇ ਆਉਂਦੇ ਹੋਣਗੇ, ਨਹੀਂ ਕੁਛ ਹੁੰਦਾ ਉਹ ਤੇ ਆਪਦੀ ਹਰ ਇੱਕ ਚੀਜ਼ ਉਹਨਾਂ ਕੋਲ ਗਿਰਵੀ ਧਰ ਕੇ ਜਾਂਦੇ ਆ। ਤੇ ਏਦਾਂ ਹੀ ਸਾਡੇ ਕੋਲ ਸਰਿੰਜਾਂ ਨੇਗੀਆਂ, ਇੰਜੈਕਸ਼ਨ ਮਿਲੇ ਆ ਸਾਨੂੰ ਉਦਾਂ ਹੀ
ਸਰਿੰਜਾਂ ਦਿਖਾਓ ਜੀ, ਸਰਿੰਜਾਂ।
ਮੈਂ ਰੱਖੀਆਂ ਨੇ।
ਇਹ ਮੰਡਿਆਣੀ ਪਿੰਡ ਦਾ ਹਾਲ ਆ ਜੀ।
ਆਹ ਦੇਖੋ,
ਆਹ ਸਰਿੰਜਾਂ ਦੇਖ ਲਓ।
ਆਹ ਦੇਖੋ, ਆਹ ਦੇਖੋ।
police ਪ੍ਰਸ਼ਾਸਨ ਕਹਿੰਦਾ ਸਾਨੂੰ ਸਬੂਤ ਦਿਓ।
ਪ੍ਰਸ਼ਾਸਨ ਸਾਨੂੰ ਇਹ ਗੱਲ ਕਹਿ ਰਿਹਾ ਸੀ, ਬਾਰ-ਬਾਰ ਐਸਐਚਓ ਸਾਹਿਬ ਇਹ ਗੱਲ ਕਹਿ ਰਹੇ ਸੀ, sarpanch ਸਾਹਿਬ ਸਾਨੂੰ ਸਬੂਤ ਦੇਵੋ।
ਹਾਂ, ਹੁਣ ਸਬੂਤ ਦੇਤਾ ਜੀ।
ਠੀਕ ਆ, ਹੁਣ ਅਸੀਂ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਸਬੂਤ ਦੇ ਰਹੇ ਆ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿੰਨੇ ਇੱਥੇ ਵੀਰ LIVE ਹੋ ਰਹੇ ਆ, ਸਾਰਿਆਂ ਨੂੰ ਬੇਨਤੀ ਆ ਕਿ ਸਾਡੀ ਇਹ ਮੰਗ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਅਸੀਂ ਪਿੰਡ ਵਾਲਿਆਂ ਨੇ ਹੁਣ ਸਬੂਤ ਵੀ ਦੇਤੇ ਆ ਤੇ ਹੁਣ ਹਲਕੇ ਦਾਖੇ ਦੇ ਮੰਡਿਆਣੀ ਵਿੱਚੋਂ ਸਬੂਤ ਦੇਤੇ ਆ, ਜਿਹੜਾ ਪਿੰਡ ਦੇ ਚਿੱਟੇ ਵੇਚਣ ਦੇ ਵਿੱਚ ਇੱਕ ਨੰਬਰ ਤੇ ਸੀਗਾ ਸਾਰਾ ਕੁਝ।
ਹਲਕੇ ਦਾਖੇ ਦਾ ਪਿੰਡ ਮੰਡਿਆਣੀ।
ਹੁਣ ਦੱਸੋ, ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਹੁਣ ਆਪਣੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਾਡੇ ਪਿੰਡ ਦੇ ਵਿੱਚੋਂ ਕੱਢਿਆ ਜਾਵੇ। ਠੀਕ ਆ,
ਹੁਣ ਦੇਖਣਾ ਇਹ ਵੀ ਹੋਊਗਾ ਜਿਹੜਾ ਸਮਾਨ ਇਹਨਾਂ ਫੜਿਆ ਵਾ, police ਵਾਲੇ ਕਦੋਂ ਤੱਕ ਉਹਨਾਂ ਨੂੰ ਰਿਹਾਈ ਕਰਦੇ ਆ। ਕਿਰਪਾ ਕਰਕੇ ਉਹਨਾਂ ਨੂੰ ਬਣਦੀ ਕਾਰਵਾਈ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਅਸੀਂ ਸਾਡੀ ਬੇਨਤੀ ਪ੍ਰਸ਼ਾਸਨ ਅੱਗੇ ਇਹੀ ਆ, ਇਹ ਨਹੀਂ ਹੈਗਾ ਅੱਗੇ ਪਿੰਡ ਦੇ ਵਿੱਚੋਂ ਉਹ ਫੜ ਕੇ ਲੈ ਜਾਂਦੀ ਸੀ police, ਉਹਨਾਂ ਨੂੰ ਪਿੰਡ ਵਿੱਚੋਂ ਹੀ ਜਾ ਕੇ ਛਡਾ। ਵੀਰ ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਤੁਹਾਡੇ ਬੱਚੇ ਬਾਹਰ ਨੇ ਨਾ ਤਾਂ ਘੱਟੋ ਘੱਟ ਸਾਡੇ ਬੱਚੇ ਖਰਾਬ ਨਾ ਕਰੋ।
ਜਿਹੜਾ ਜ਼ਮਾਨਤ ਕਰਾਊ ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਵੇ।
ਠੀਕ ਆ, ਤੁਸੀਂ ਜ਼ਮਾਨਤ ਨੰਬਰ 1 ਅਸੀਂ ਮਤਾ ਪਾਵਾਂਗੇ ਉਹਨੂੰ ਪਿੰਡੋਂ ਬਾਹਰ ਕੱਢਣ ਦਾ। ਨੰਬਰ 2 ਤੇ ਮਤਾ ਮੇਰਾ ਇਹ ਹੋਊ, ਜਿਹੜਾ ਵੀ ਪਿੰਡ ਵਿੱਚੋਂ ਉਹਨਾਂ ਦੀ ਜ਼ਮਾਨਤ ਕਰਾਊਗਾ, ਚਾਹੇ ਜਰਨਲ ਦਾ ਕੋਈ ਵੀ ਕੈਟਾਗਰੀ ਨੂੰ ਸੰਬੰਧ ਰੱਖਦਾ, ਕੋਈ ਵੀ ਪਾਰਟੀ। police ਆਈ, ਠੀਕ ਆ, ਉਹਨਾਂ ਨੇ ਅਸੀਂ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਹੈਗਾ, ਕੋਈ ਨੱਥ ਨਹੀਂ ਪੈ ਰਹੀ। ਅਸੀਂ ਜਗਰਾਵਾਂ ਤੱਕ, ਲੁਧਿਆਣੇ ਤੱਕ ਸਾਰੇ ਪ੍ਰਸ਼ਾਸਨ ਨੂੰ ਮੈਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਠੀਕ ਆ, ਉਸ ਤੋਂ ਬਾਅਦ ਅਸੀਂ ਸੋਚਿਆ ਵੀ ਪੰਚਾਇਤੀ ਤੌਰ ਤੇ ਮਤਾ ਪਾਵਾਂਗੇ, ਉਹਨਾਂ ਨੂੰ ਅਸੀਂ ਪਿੰਡ ਦੇ ਵਿੱਚੋਂ ਕੱਢਾਂਗੇ।
ਪਰ ਅਸੀਂ police ਨੂੰ ਨਾਲ ਲੈ ਕੇ ਅਸੀਂ pind ਵਾਲਿਆਂ ਨੇ ਇਹ ਸੋਚਿਆ ਵੀ ਅਸੀਂ ਇੱਕ ਵਾਰੀ pind ਤੌਰ ਤੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਣਾ ਚਾਹਾਂਗੇ, ਠੀਕ ਆ। ਅਸੀਂ ਸਾਰੇ pind ਵਾਲਿਆਂ ਨੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਤੀ ਆ ਤੇ ਤਲਾਸ਼ੀ ਲੈਣ ਦੇ ਮੁਤਾਬਿਕ ਸਾਨੂੰ ਗਹਿਣੇ ਉਹਨਾਂ ਦੇ ਘਰ ਦੇ ਵਿੱਚੋਂ ਜੋ ਜੋ ਬੰਦੇ ਉਹਨਾਂ ਨੂੰ ਦੇ ਕੇ ਗਏ ਆ, ਉਹਨਾਂ ਦੀ ਜੁਐਲਰੀ ਦੇ ਨਾਲ ਪਰਚੀਆਂ ਨੇਗੀਆਂ ਸਾਡੇ ਕੋਲ, ਠੀਕ ਆ। ਨੰਬਰ ਦੇ ਉੱਤੇ ਇਹ ਆ ਉਹਨਾਂ ਦੇ ਬਿੱਡਾਂ ਦੇ ਵਿੱਚੋਂ ਪੈਸੇ ਮਿਲੇ ਆ, ਸਾਨੂੰ ਪਤਾ ਹੀ ਨਹੀਂ ਹੈਗਾ ਕਿੰਨੇ ਕਿੰਨੇ ਹੈਗੇ, ਠੀਕ ਆ, ਕੋਈ ਗਿਣਤੀ ਨਹੀਂ ਆ ਵੀ।
ਜਿਨ੍ਹਾਂ ਦੀ ਕੋਈ ਗਿਣਤੀ ਨਹੀਂ।
ਉਸ ਤੋਂ ਬਾਅਦ ਸਾਨੂੰ ਇੱਕ ਕੰਪਿਊਟਰਾਈਜ਼ ਕੰਡਾ ਮਿਲਿਆ ਉਹਨਾਂ ਦੇ ਘਰ ਤੋਂ, ਠੀਕ ਆ। ਉਸ ਤੋਂ ਬਾਅਦ ਆ ਨਿੱਕੀਆਂ ਨਿੱਕੀਆਂ ਪਰਚੀਆਂ ਉਹਨਾਂ ਦੇ ਘਰੋਂ ਮਿਲੀਆਂ ਨੇਗੀਆਂ, ਠੀਕ ਆ, ਜੋ ਲਿਫਾਫਿਆਂ ਜਿਹਦੇ ਵਿੱਚ ਚਿੱਟਾ ਪਾ ਕੇ ਉਹ ਵੇਟ ਕਰਕੇ ਦਿੰਦੇ ਆ। ਤੇ ਇਹਦੇ ਵਿੱਚ ਸਾਨੂੰ ਸਰਿੰਜਾਂ ਮਿਲੀਆਂ ਨੇ ਤੇ ਆਹ ਮੋਬਾਈਲ ਮਿਲੇ ਆ ਉਹਨਾਂ ਦੇ ਘਰ ਤੋਂ, ਆਹ ਪੈਸੇ ਮਿਲੇ ਆ ਤੇ ਆਹ ਬਾਕੀ ਜਿਹੜੇ ਹੈਗੇ ਆ, ਆਹ ਮੁੰਡੇ ਆਉਂਦੇ ਹੋਣਗੇ, ਨਹੀਂ ਕੁਛ ਹੁੰਦਾ ਹੋਊ ਤੇ ਆਪਦੀ ਹਰ ਇੱਕ ਚੀਜ਼ ਉਹਨਾਂ ਕੋਲ ਗਿਰਵੀ ਧਰ ਕੇ ਜਾਂਦੇ ਆ। ਤੇ ਏਦਾਂ ਹੀ ਸਾਡੇ ਕੋਲ ਸਰਿੰਜਾਂ ਨੇਗੀਆਂ, ਇੰਜੈਕਸ਼ਨ ਮਿਲੇ ਆ ਸਾਨੂੰ ਉਦਾਂ ਹੀ
ਸਰਿੰਜਾਂ ਦਿਖਾਓ ਜੀ, ਸਰਿੰਜਾਂ।
ਮੈਂ ਰੱਖੀਆਂ
ਇਹ ਮੰਡਿਆਣੀ pind ਦਾ ਹਾਲ ਆ ਜੀ।
ਆਹ ਦੇਖੋ,
ਆਹ ਸਰਿੰਜਾਂ ਦੇਖ ਲਓ।
ਆਹ ਦੇਖੋ, ਆਹ ਦੇਖੋ।
police ਪ੍ਰਸ਼ਾਸਨ ਕਹਿੰਦਾ ਸਾਨੂੰ ਸਬੂਤ ਦਿਓ।
ਪ੍ਰਸ਼ਾਸਨ ਸਾਨੂੰ ਇਹ ਗੱਲ ਕਹਿ ਰਿਹਾ ਸੀ ਬਾਰ-ਬਾਰ, ਐਸਐਚਓ ਸਾਹਿਬ ਇਹ ਗੱਲ ਕਹਿ ਰਹੇ ਸੀ, sarpanch ਸਾਹਿਬ ਸਾਨੂੰ ਸਬੂਤ ਦੇਵੋ, ਠੀਕ ਆ।
ਹਾਂ, ਹੁਣ ਸਬੂਤ ਦੇਤਾ ਜੀ।
ਹੁਣ ਅਸੀਂ ਸਾਰੇ pind ਵਾਲਿਆਂ ਨੂੰ ਉਹਨਾਂ ਨੂੰ ਸਬੂਤ ਦੇ ਰਹੇ ਆ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿੰਨੇ ਇੱਥੇ ਵੀਰ LIVE ਹੋ ਰਹੇ ਆ, ਸਾਰਿਆਂ ਨੂੰ ਬੇਨਤੀ ਆ ਕਿ ਸਾਡੀ ਇਹ ਮੰਗ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਅਸੀਂ pind ਵਾਲਿਆਂ ਨੂੰ ਹੁਣ ਸਬੂਤ ਵੀ ਦੇਤੇ ਆ ਤੇ ਹੁਣ ਹਲਕੇ ਦਾਖੇ ਦੇ ਮੰਡਿਆਣੀ ਵਿੱਚੋਂ ਸਬੂਤ ਦੇਤੇ ਆ, ਜਿਹੜਾ pind ਦੇ ਚਿੱਟੇ ਵੇਚਣ ਦੇ ਵਿੱਚ ਇੱਕ ਨੰਬਰ ਤੇ ਸੀਗਾ ਸਾਰਾ ਕੁਝ।
ਹਲਕੇ ਦਾਖੇ ਦਾ pind ਮੰਡਿਆਣੀ।
ਹੁਣ ਦੱਸੋ, ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਹੁਣ ਆਪਣੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਾਡੇ pind ਦੇ ਵਿੱਚੋਂ ਕੱਢਿਆ ਜਾਵੇ, ਠੀਕ ਆ।
ਹੁਣ ਦੇਖਣਾ ਇਹ ਵੀ ਹੋਊਗਾ ਜਿਹੜਾ ਸਮਾਨ ਇਹਨਾਂ ਫੜਿਆ ਵਾ, police ਵਾਲੇ ਕਦੋਂ ਤੱਕ ਉਹਨਾਂ ਨੂੰ ਰਿਹਾਈ ਕਰਦੇ ਆ। ਕਿਰਪਾ ਕਰਕੇ ਉਹਨਾਂ ਨੂੰ ਬਣਦੀ ਕਾਰਵਾਈ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਅਸੀਂ ਸਾਡੀ ਬੇਨਤੀ ਪ੍ਰਸ਼ਾਸਨ ਅੱਗੇ ਇਹੀ ਆ, ਇਹ ਨਹੀਂ ਹੈਗਾ ਅੱਗੇ pind ਦੇ ਵਿੱਚੋਂ ਉਹ ਫੜ ਕੇ ਲੈ ਜਾਂਦੀ ਸੀ police, ਉਹਨਾਂ ਨੂੰ pind ਵਿੱਚੋਂ ਹੀ ਜਾ ਕੇ ਛਡਾ। ਵੀਰ ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਤੁਹਾਡੇ ਬੱਚੇ ਬਾਹਰ ਨੇ ਨਾ ਤਾਂ ਘੱਟੋ ਘੱਟ ਸਾਡੇ ਬੱਚੇ ਖਰਾਬ ਨਾ ਕਰੋ, ਠੀਕ ਆ।
ਜਿਹੜਾ ਜ਼ਮਾਨਤ ਕਰਾਊ ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਵੇ।
ਤੁਸੀਂ ਜ਼ਮਾਨਤ ਨੰਬਰ 1 ਅਸੀਂ ਮਤਾ ਪਾਵਾਂਗੇ ਉਹਨੂੰ ਪਿੰਡੋਂ ਬਾਹਰ ਕੱਢਣ ਦਾ। ਨੰਬਰ 2 ਤੇ ਮਤਾ ਮੇਰਾ ਇਹ ਹੋਊ, ਜਿਹੜਾ ਵੀ pind ਵਿੱਚੋਂ ਉਹਨਾਂ ਦੀ ਜ਼ਮਾਨਤ ਕਰਾਊਗਾ, ਚਾਹੇ ਜਰਨਲ ਦਾ, ਕੋਈ ਵੀ ਕੈਟਾਗਰੀ ਨੂੰ ਸੰਬੰਧ ਰੱਖਦਾ, ਕੋਈ ਵੀ ਪਾਰਟੀ, police ਆਈ, ਠੀਕ ਆ, ਉਹਨਾਂ ਨੇ ਅਸੀਂ ਦੱਸਿਆ ਵੀ ਸਾਡੇ pind ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਗਾ, ਕੋਈ ਨੱਥ ਨਹੀਂ ਪੈ ਰਹੀ। ਅਸੀਂ ਜਗਰਾਵਾਂ ਤੱਕ, ਲੁਧਿਆਣੇ ਤੱਕ ਸਾਰੇ ਪ੍ਰਸ਼ਾਸਨ ਨੂੰ ਮੈਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਠੀਕ ਆ। ਉਸ ਤੋਂ ਬਾਅਦ ਅਸੀਂ ਸੋਚਿਆ ਵੀ ਪੰਚਾਇਤੀ ਤੌਰ ਤੇ ਮਤਾ ਪਾਵਾਂਗੇ, ਉਹਨਾਂ ਨੂੰ ਅਸੀਂ pind ਦੇ ਵਿੱਚੋਂ ਕੱਢਾਂਗੇ। ਪਰ ਅਸੀਂ police ਨੂੰ ਨਾਲ ਲੈ ਕੇ ਅਸੀਂ pind ਵਾਲਿਆਂ ਨੇ ਇਹ ਸੋਚਿਆ ਵੀ ਅਸੀਂ ਇੱਕ ਵਾਰੀ pind ਤੌਰ ਤੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਣਾ ਚਾਹਾਂਗੇ, ਠੀਕ ਆ। ਅਸੀਂ ਸਾਰੇ pind ਵਾਲਿਆਂ ਨੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਤੀ ਆ ਤੇ ਤਲਾਸ਼ੀ ਲੈਣ ਦੇ ਮੁਤਾਬਿਕ ਸਾਨੂੰ ਗਹਿਣੇ ਉਹਨਾਂ ਦੇ ਘਰ ਦੇ ਵਿੱਚੋਂ ਜੋ ਜੋ ਬੰਦੇ ਉਹਨਾਂ ਨੂੰ ਦੇ ਕੇ ਗਏ ਆ, ਉਹਨਾਂ ਦੀ ਜੁਐਲਰੀ ਦੇ ਨਾਲ ਪਰਚੀਆਂ ਨੇਗੀਆਂ ਸਾਡੇ ਕੋਲ, ਠੀਕ ਆ।
ਨੰਬਰ ਦੇ ਉੱਤੇ ਇਹ ਆ ਉਹਨਾਂ ਦੇ ਬਿੱਡਾਂ ਦੇ ਵਿੱਚੋਂ ਪੈਸੇ ਮਿਲੇ ਆ, ਸਾਨੂੰ ਪਤਾ ਹੀ ਨਹੀਂ ਹੈਗਾ ਕਿੰਨੇ ਕਿੰਨੇ ਹੈਗੇ, ਠੀਕ ਆ, ਕੋਈ ਗਿਣਤੀ ਨਹੀਂ ਆ ਵੀ।
ਕੋਈ ਗਿਣਤੀ ਨਹੀਂ।
ਉਸ ਤੋਂ ਬਾਅਦ ਸਾਨੂੰ ਇੱਕ ਕੰਪਿਊਟਰਾਈਜ਼ ਕੰਡਾ ਮਿਲਿਆ ਉਹਨਾਂ ਦੇ ਘਰ ਤੋਂ, ਠੀਕ ਆ। ਉਸ ਤੋਂ ਬਾਅਦ ਆ ਨਿੱਕੀਆਂ ਨਿੱਕੀਆਂ ਪਰਚੀਆਂ ਉਹਨਾਂ ਦੇ ਘਰੋਂ ਮਿਲੀਆਂ ਨੇਗੀਆਂ, ਠੀਕ ਆ, ਜੋ ਲਿਫਾਫਿਆਂ ਜਿਹਦੇ ਵਿੱਚ ਚਿੱਟਾ ਪਾ ਕੇ ਉਹ ਵੇਟ ਕਰਕੇ ਦਿੰਦੇ ਆ। ਤੇ ਇਹਦੇ ਵਿੱਚ ਸਾਨੂੰ ਸਰਿੰਜਾਂ ਮਿਲੀਆਂ ਨੇ ਤੇ ਆਹ ਮੋਬਾਈਲ ਮਿਲੇ ਆ ਉਹਨਾਂ ਦੇ ਘਰ ਤੋਂ, ਆਹ ਪੈਸੇ ਮਿਲੇ ਆ ਤੇ ਆਹ ਬਾਕੀ ਜਿਹੜੇ ਹੈਗੇ ਆ, ਆਹ ਮੁੰਡੇ ਆਉਂਦੇ ਹੋਣਗੇ, ਨਹੀਂ ਕੁਛ ਹੁੰਦਾ ਹੋਊ ਤੇ ਆਪਦੀ ਹਰ ਇੱਕ ਚੀਜ਼ ਉਹਨਾਂ ਕੋਲ ਗਿਰਵੀ ਧਰ ਕੇ ਜਾਂਦੇ ਆ। ਤੇ ਏਦਾਂ ਹੀ ਸਾਡੇ ਕੋਲ ਸਰਿੰਜਾਂ ਨੇਗੀਆਂ, ਇੰਜੈਕਸ਼ਨ ਮਿਲੇ ਆ ਸਾਨੂੰ ਉਦਾਂ ਹੀ
ਸਰਿੰਜਾਂ ਦਿਖਾਓ ਜੀ, ਸਰਿੰਜਾਂ।
ਮੈਂ ਰੱਖੀਆਂ
ਇਹ ਮੰਡਿਆਣੀ ਪਿੰਡ ਦਾ ਹਾਲ ਆ ਜੀ।
ਆਹ ਦੇਖੋ,
ਆਹ ਸਰਿੰਜਾਂ ਦੇਖ ਲਓ।
ਆਹ ਦੇਖੋ, ਆਹ ਦੇਖੋ।
police ਪ੍ਰਸ਼ਾਸਨ ਕਹਿੰਦਾ ਸਾਨੂੰ ਸਬੂਤ ਦਿਓ।
ਪ੍ਰਸ਼ਾਸਨ ਸਾਨੂੰ ਇਹ ਗੱਲ ਕਹਿ ਰਿਹਾ ਸੀ ਬਾਰ-ਬਾਰ, ਐਸਐਚਓ ਸਾਹਿਬ ਇਹ ਗੱਲ ਕਹਿ ਰਹੇ ਸੀ, sarpanch ਸਾਹਿਬ ਸਾਨੂੰ ਸਬੂਤ ਦੇਵੋ, ਠੀਕ ਆ।
ਹਾਂ, ਹੁਣ ਸਬੂਤ ਦੇਤਾ ਜੀ।
ਹੁਣ ਅਸੀਂ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਸਬੂਤ ਦੇ ਰਹੇ ਆ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿੰਨੇ ਇੱਥੇ ਵੀਰ LIVE ਹੋ ਰਹੇ ਆ, ਸਾਰਿਆਂ ਨੂੰ ਬੇਨਤੀ ਆ ਕਿ ਸਾਡੀ ਇਹ ਮੰਗ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਅਸੀਂ ਪਿੰਡ ਵਾਲਿਆਂ ਨੂੰ ਹੁਣ ਸਬੂਤ ਵੀ ਦੇਤੇ ਆ ਤੇ ਹੁਣ ਹਲਕੇ ਦਾਖੇ ਦੇ ਮੰਡਿਆਣੀ ਵਿੱਚੋਂ ਸਬੂਤ ਦੇਤੇ ਆ, ਜਿਹੜਾ ਪਿੰਡ ਦੇ ਚਿੱਟੇ ਵੇਚਣ ਦੇ ਵਿੱਚ ਇੱਕ ਨੰਬਰ ਤੇ ਸੀਗਾ ਸਾਰਾ ਕੁਝ।
ਹਲਕੇ ਦਾਖੇ ਦਾ ਪਿੰਡ ਮੰਡਿਆਣੀ।
ਹੁਣ ਦੱਸੋ, ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਹੁਣ ਆਪਣੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਾਡੇ ਪਿੰਡ ਦੇ ਵਿੱਚੋਂ ਕੱਢਿਆ ਜਾਵੇ, ਠੀਕ ਆ।
ਹੁਣ ਦੇਖਣਾ ਇਹ ਵੀ ਹੋਊਗਾ ਜਿਹੜਾ ਸਮਾਨ ਇਹਨਾਂ ਫੜਿਆ ਵਾ, police ਵਾਲੇ ਕਦੋਂ ਤੱਕ ਉਹਨਾਂ ਨੂੰ ਰਿਹਾਈ ਕਰਦੇ ਆ। ਕਿਰਪਾ ਕਰਕੇ ਉਹਨਾਂ ਨੂੰ ਬਣਦੀ ਕਾਰਵਾਈ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਅਸੀਂ ਸਾਡੀ ਬੇਨਤੀ ਪ੍ਰਸ਼ਾਸਨ ਅੱਗੇ ਇਹੀ ਆ, ਇਹ ਨਹੀਂ ਹੈਗਾ ਅੱਗੇ ਪਿੰਡ ਦੇ ਵਿੱਚੋਂ ਉਹ ਫੜ ਕੇ ਲੈ ਜਾਂਦੀ ਸੀ police, ਉਹਨਾਂ ਨੂੰ ਪਿੰਡ ਵਿੱਚੋਂ ਹੀ ਜਾ ਕੇ ਛੁਡਾ। ਵੀਰ ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਤੁਹਾਡੇ ਬੱਚੇ ਬਾਹਰ ਨੇ ਨਾ ਤਾਂ ਘੱਟੋ ਘੱਟ ਸਾਡੇ ਬੱਚੇ ਖਰਾਬ ਨਾ ਕਰੋ, ਠੀਕ ਆ।
ਜਿਹੜਾ ਜ਼ਮਾਨਤ ਕਰਾਊਗਾ ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਵੇ।
ਤੁਸੀਂ ਜ਼ਮਾਨਤ ਨੰਬਰ 1 ਅਸੀਂ ਮਤਾ ਪਾਵਾਂਗੇ ਉਹਨੂੰ ਪਿੰਡੋਂ ਬਾਹਰ ਕੱਢਣ ਦਾ। ਨੰਬਰ 2 ਤੇ ਮਤਾ ਮੇਰਾ ਇਹ ਹੋਊ, ਜਿਹੜਾ ਵੀ ਪਿੰਡ ਵਿੱਚੋਂ ਉਹਨਾਂ ਦੀ ਜ਼ਮਾਨਤ ਕਰਾਊਗਾ, ਚਾਹੇ ਜਰਨਲ ਦਾ, ਕੋਈ ਵੀ ਕੈਟਾਗਰੀ ਨੂੰ ਸੰਬੰਧ ਰੱਖਦਾ, ਕੋਈ ਵੀ ਪਾਰਟੀ, police ਆਈ, ਠੀਕ ਆ, ਉਹਨਾਂ ਨੇ ਅਸੀਂ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਗਾ, ਕੋਈ ਨੱਥ ਨਹੀਂ ਪੈ ਰਹੀ। ਅਸੀਂ ਜਗਰਾਵਾਂ ਤੱਕ, ਲੁਧਿਆਣੇ ਤੱਕ ਸਾਰੇ ਪ੍ਰਸ਼ਾਸਨ ਨੂੰ ਮੈਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਠੀਕ ਆ। ਉਸ ਤੋਂ ਬਾਅਦ ਅਸੀਂ ਸੋਚਿਆ ਵੀ ਪੰਚਾਇਤੀ ਤੌਰ ਤੇ ਮਤਾ ਪਾਵਾਂਗੇ, ਉਹਨਾਂ ਨੂੰ ਅਸੀਂ ਪਿੰਡ ਦੇ ਵਿੱਚੋਂ ਕੱਢਾਂਗੇ। ਪਰ ਅਸੀਂ police ਨੂੰ ਨਾਲ ਲੈ ਕੇ ਅਸੀਂ ਪਿੰਡ ਵਾਲਿਆਂ ਨੇ ਇਹ ਸੋਚਿਆ ਵੀ ਅਸੀਂ ਇੱਕ ਵਾਰੀ ਪਿੰਡ ਤੌਰ ਤੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਣਾ ਚਾਹਾਂਗੇ, ਠੀਕ ਆ। ਅਸੀਂ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈਤੀ ਆ ਤੇ ਤਲਾਸ਼ੀ ਲੈਣ ਦੇ ਮੁਤਾਬਿਕ ਸਾਨੂੰ ਗਹਿਣੇ ਉਹਨਾਂ ਦੇ ਘਰ ਦੇ ਵਿੱਚੋਂ ਜੋ ਜੋ ਬੰਦੇ ਉਹਨਾਂ ਨੂੰ ਦੇ ਕੇ ਗਏ ਆ ਉਹਨਾਂ।